ਵੀਰੇ, ਮੰਨ ਲਓ ਪੁਲਿਸ ਵਾਲੇ ਚਾਹਣ ਨਾ, ਅੱਧੇ ਘੰਟੇ ਦੇ ਵਿੱਚ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕਦਾ ਹੈ। ਮਰਨਾ ਸਭ ਨੇ ਹੈ। ਕਿਸੇ ਐਮਐਲਏ ਦੀ ਧੀ ਜਾਂ ਭੈਣ ਨਾਲ ਇਹ ਚੀਜ਼ ਹੋਈ ਹੁੰਦੀ ਨਾ, ਅੱਜ ਨੂੰ ਸਾਰਾ ਕੁਝ ਸਾਹਮਣੇ ਹੁੰਦਾ। ਅੱਜ ਸਾਨੂੰ ਤਾਂ ਵੀਰੇ ਹੁਣ ਇਨਸਾਫ ਚਾਹੀਦਾ ਹੈ। ਅੱਜ ਉਹਨਾਂ ਦੇ ਘਰ ਨਾਲ ਹੋਈ ਹੈ, ਕੱਲ ਨੂੰ ਸਾਡੇ ਸਾਡੇ ਨਾਲ ਵੀ ਹੋ ਸਕਦੀ ਹੈ ਇਹ ਚੀਜ਼। ਤੇ ਸਾਡਾ ਸਾਰਾ ਨਗਰ, ਅਸੀਂ ਕੱਲ ਨੂੰ ਹੋ ਸਕਿਆ ਵੀ ਜਿੱਥੋਂ ਵੀ ਤੱਕ ਸੰਘਰਸ਼ ਸਾਨੂੰ ਤੇਜ਼ ਕਰਨਾ ਪਿਆ, ਅਸੀਂ ਕਰਾਂਗੇ। ਹਾਈਵੇ ਅਸੀਂ ਜਾਮ ਕਰਾਂਗੇ। ਸਾਨੂੰ ਤਾਂ ਵੀਰੇ ਹੁਣ ਇਨਸਾਫ ਚਾਹੀਦਾ ਹੈ। ਅੱਜ ਉਹਨਾਂ ਦੇ ਘਰ ਨਾਲ ਹੋਈ ਹੈ, ਕੱਲ ਨੂੰ ਸਾਡੇ ਸਾਡੇ ਨਾਲ ਵੀ ਹੋ ਸਕਦੀ ਹੈ ਇਹ ਚੀਜ਼। ਜੇ ਆਪਣੇ ਘਰ ਹੁਣ ਐਡੀ ਵੱਡੀ ਕੋਠੀ ਬਣਾਈ ਗਈ ਹੈ, ਘਰੇ ਆਪਾਂ ਨੂੰ ਪਤਾ ਤਾਂ ਹੁੰਦੀ ਹੈ ਨਹੀਂ ਵੀ ਆਪਾਂ ਨੂੰ ਆਮਦਨ ਕਿੱਥੋਂ ਆ ਰਹੀ ਹੈ ਇਹ ਚੀਜ਼ ਦੀ, ਹੈ ਨਾ, ਕਿੱਥੋਂ ਆਪਾਂ ਇਹ ਚੀਜ਼ ਬਣਾ ਰਹੇ ਹਾਂ। ਵੀਰੇ, ਮੇਨ ਚੀਜ਼ ਤਾਂ ਇਹੀ ਆ ਵੀ ਉਹ ਬੱਚਿਆਂ ਦਾ ਕੀ ਕਸੂਰ ਸੀ?
ਲੱਗਦਾ
ਉਹ ਤਾਂ ਵੀਰੇ ਚੰਡ ਬਹੁਤ ਜ਼ਿਆਦਾ ਵੱਡੇ ਨੇਗੇ, ਬਹੁਤ ਜ਼ਿਆਦਾ ਵੱ- ਵੱਡੇ ਚੰਡ ਨੇ ਉਹਨਾਂ ਦੇ ਸਰੀਰ ਦੇ ਵਿੱਚ। ਬਾਕੀ ਉਹਨਾਂ ਦੇ ਕੱਪੜਾ ਵੀ ਤਨ ਦੇ ਉੱਪਰ ਕੋਈ ਨਹੀਂ ਸੀ। ਖਿੱਚ ਧੂ ਹੋਈ ਹੈ। ਜਿਹੜੀ ਕੁੜੀ ਹੈ, ਸਾਡੀ ਬੱਚੀ ਹੈ ਸਾਡੇ ਨਗਰ ਦੀ, ਬੱਚੇ ਦੀ ਤਾਂ ਹਜੇ ਲਾਸ਼ ਬਰਾਮਦ ਹੋਈ ਨਹੀਂ, ਕਿਉਂਕਿ ਦੋ ਦੀਆਂ ਤਾਂ ਫੋਟੋਆਂ ਅਸੀਂ ਦੇਖ ਚੁੱਕੇ ਹਾਂ, ਪਰ ਉਹਨਾਂ ਦੀਆਂ ਫੋਟੋਆਂ ਵੀ ਜੇ ਕਹੀਏ ਦੇਖਣ ਯੋਗ ਹੈ ਨਹੀਂ ਸੀਗੀਆਂ। ਕੱਪੜੇ ਉਹਨਾਂ ਦੇ ਲਾਹੇ ਹੋਏ ਸੀ ਵੀਰੇ, ਉਹ ਵੀ ਪੁਲਿਸ ਵੱਲੋਂ ਪਾਏ ਗਏ ਨੇ। ਉਹ ਆਪਾਂ ਸੁਖਦੀਪ ਕੌਰ ਜੀ। ਤੇ ਇੱਕ ਵੀਰੇ ਸੋਚੀ ਸਮਝੀ ਸਾਜ਼ਿਸ਼ ਹੈ। ਪਹਿਲਾਂ ਬੰਦੇ ਨੇ ਇਹਨਾਂ ਦਾ ਘਰ ਖਾਦਾ, ਠੀਕ ਹੈ। ਉਸ ਤੋਂ ਬਾਅਦ ਵੀ ਜਦੋਂ ਕਿੰਤੂ ਪਰੰਤੂ ਹੋਣ ਲੱਗੀ, ਬੱਚੇ ਵੱਡੇ ਹੋ ਜਾਂਦੇ ਨੇ ਵੀ ਸਾਨੂੰ ਇਹ ਪੈਸਾ ਚਾਹੀਦਾ, ਹਨਾ। ਉਸ ਤੋਂ ਬਾਅਦ ਇਹ ਇੱਕ ਮੰਨ ਲਓ ਵੀ ਸਾਜ਼ਿਸ਼ ਉਹ ਬੰਦਾ ਘੜਨ ਲੱਗ ਗਿਆ ਵੀ ਇਹਨਾਂ ਨੂੰ ਮਾਰਿਆ ਕਿਵੇਂ ਜਾਵੇ, ਹਨਾ। ਛੱਬੀ ਤਰੀਕ ਨੂੰ ਉਹ ਘਰੋਂ ਜਾਂਦੇ ਨੇ, ਉਸ ਤੋਂ ਬਾਅਦ ਬੰਦਾ ਫੇਰ ਇੱਥੇ ਆਉਂਦਾ, ਪਤਾ ਨਹੀਂ ਉਹਨਾਂ ਨੂੰ ਬੰਨ੍ਹ ਕੇ ਰੱਖਿਆ ਜਾਂਦਾ ਕਿ ਉਸ ਦਿਨ ਇਹਨਾਂ ਦਾ ਮਰਡਰ ਕੀਤਾ ਜਾਂਦਾ, ਹਨਾ। ਕੁੱਤੇ ਨੂੰ ਘਰੇ ਰੋਟੀ ਪਾਉਂਦਾ। ਜਦੋਂ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਪੁੱਛਿਆ ਜਾਂਦਾ ਵੀਰੇ, ਪੁੱਛ ਪੜਤਾਲ ਤਾਂ ਆਪਾਂ ਕਰਦੀ ਹਾਂ ਕਿ ਬੱਚੇ ਦਾ ਫੋਨ ਬੰਦ ਆ ਰਿਹਾ, ਉਹਨਾਂ ਦਾ ਘਰੇਲੂ ਫੋਨ ਜਿਹੜਾ ਬੰਦ ਆ ਰਿਹਾ। ਉਸ ਬੰਦੇ ਵੱਲੋਂ ਇਹ ਕੀਤਾ ਕਿਹਾ ਜਾਂਦਾ ਕਿ ਅੱਠ ਦਿਨਾਂ ਵਾਸਤੇ ਉਹ ਬਾਹਰ ਗਏ ਨੇ ਤੇ ਵੀ ਉਹ ਆ ਜਾਣਗੇ ਨਾ। ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਲਾਸ਼ ਮਿਲਦੀ ਆ ਤੇ ਲਵਾਰਸ ਤਾਂ ਆਪਾਂ ਉਹਨਾਂ ਨੂੰ ਤਾਂ ਕਹਿ ਸਕਦੇ ਹਾਂ ਵੀ ਜੇ ਕੋਈ ਸਾਡੇ ਪਿੰਡ ਦੇ ਉਹ ਵਸਨੀਕ ਨਾ ਹੋਣ, ਕੋਈ ਹੋਰ ਪਿੰਡ ਦੇ ਹੋਣ। ਜਦੋਂ ਆਪਾਂ ਉਹਨਾਂ ਦੇ ਪੇਕੇ ਪਰਿਵਾਰ ਵੱਲੋਂ ਇੱਕ ਰਪਟ ਲਿਖਾਈ ਜਾਂਦੀ ਹੈ ਥਾਣੇ ਦੇ ਵਿੱਚ ਵੀ ਸਾਡਾ ਪਰਿਵਾਰ, ਸਾਡੀ ਧੀ, ਸਾਡਾ ਭਾਣਜਾ, ਸਾਡੀ ਭਾਣਜੀ ਵੀ ਗੁੰਮ ਹੋ ਚੁੱਕੇ ਨੇ ਘਰ ਦੇ ਵਿੱਚੋਂ ਨਾ। ਫਿਰ ਉਹਨਾਂ ਨੂੰ ਇੱਕ ਲਵਾਰਸ ਕਹਿ ਕੇ ਵੀਰੇ ਉਹਨਾਂ ਦਾ ਸੰਸਕਾਰ ਵੀ ਕਰਤਾ। ਜੇ ਸਾਡਾ ਪਿੰਡ ਸਾਰਾ ਨਗਰ ਸਾਡਾ ਨਾਲ ਹੁੰਦਾ ਸੀ, ਪੋਸਟਮਾਸਟਮ ਕਰਵਾਉਂਦੇ। ਫਿਰ ਉਹਨਾਂ ਦੇ ਜਿਸ ਹਿਸਾਬ ਨਾਲ ਸੱਟਾਂ ਦੇਖੀਆਂ ਗਈਆਂ ਨੇ, ਜੇ ਆਪਾਂ ਨਹਿਰ ਦੇ ਵਿੱਚ ਬੰਦੇ ਨੂੰ ਕਿਸੇ ਨੂੰ ਧੱਕਾ ਵੀ ਦਿੰਨੇ ਆ, ਉਹ ਤਾਂ ਵੀਰੇ ਚੰਡ ਬਹੁਤ ਜ਼ਿਆਦਾ ਵੱਡੇ ਨੇਗੇ, ਬਹੁਤ ਜ਼ਿਆਦਾ ਵੱ- ਵੱਡੇ ਚੰਡ ਨੇ ਉਹਨਾਂ ਦੇ ਸਰੀਰ ਦੇ ਵਿੱਚ। ਬਾਕੀ ਉਹਨਾਂ ਦੇ ਕੱਪੜਾ ਵੀ ਤਨ ਦੇ ਉੱਪਰ ਕੋਈ ਨਹੀਂ ਸੀ। ਖਿੱਚ ਧੂ ਹੋਈ ਹੈ। ਜਿਹੜੀ ਕੁੜੀ ਹੈ, ਸਾਡੀ ਬੱਚੀ ਹੈ ਸਾਡੇ ਨਗਰ ਦੀ, ਬੱਚੇ ਦੀ ਤਾਂ ਹਜੇ ਲਾਸ਼ ਬਰਾਮਦ ਹੋਈ ਨਹੀਂ, ਕਿਉਂਕਿ ਦੋ ਦੀਆਂ ਤਾਂ ਫੋਟੋਆਂ ਅਸੀਂ ਦੇਖ ਚੁੱਕੇ ਹਾਂ, ਪਰ ਉਹਨਾਂ ਦੀਆਂ ਫੋਟੋਆਂ ਵੀ ਜੇ ਕਹੀਏ ਦੇਖਣ ਯੋਗ ਹੈ ਨਹੀਂ ਸੀਗੀਆਂ। ਕੱਪੜੇ ਉਹਨਾਂ ਦੇ ਲਾਹੇ ਹੋਏ ਸੀ ਵੀਰੇ, ਉਹ ਵੀ ਪੁਲਿਸ ਵੱਲੋਂ ਪਾਏ ਗਏ ਨੇ। ਉਹ ਆਪਾਂ ਕਹਿ ਨਹੀਂ ਸਕਦੇ, ਹਨਾ, ਜਦੋਂ ਆਪਾਂ ਨੂੰ ਨਾ ਤਾਂ ਡੈੱਡ ਬੋਡੀ ਉੱਥੇ ਦਿਖਾਈ ਗਈ ਆ, ਸਾਡਾ ਨਾ ਨਗਰ, ਸਾਡੀ ਨਾ ਨਗਰ ਪੰਚਾਇਤ, ਅਸੀਂ ਉੱਥੇ ਮੌਕੇ ਤੇ ਮੌਜੂਦ ਨਹੀਂ ਹੈਗੇ ਸੀ ਵੀਰੇ। ਪਹਿਲਾਂ ਹੀ ਹੋਇਆ, ਪਹਿਲਾਂ ਹੋਇਆ। ਉਸ ਤੋਂ ਬਾਅਦ ਜਦੋਂ ਮੰਨ ਕੇ ਚੱਲੋ ਇਹ ਚੀਜ਼ ਉਹਨੂੰ ਹੋ ਗਈ ਵੀ ਪਿੰਡ ਹੁਣ ਉੱਤਾ ਚੱਕੂਗਾ, ਵੀ ਇਹ ਗੱਲ ਲੋਕਾਂ 'ਚੋਂ ਜਿਵੇਂ ਆਪਾਂ ਖੁੰਡ ਚਰਚਾ ਕਹਿ ਦਿੰਦੇ ਹਾਂ ਵੀ ਹੋਣ ਲੱਗ ਗਈ। ਉਹ ਬੰਦਾ ਬੰਦਾ ਪਿੰਡ ਦਾ ਵਸਨੀਕ ਸੀ, ਪਰ ਮੈਨੂੰ ਤਾਂ ਲੱਗਦਾ ਵੀ ਉਹਨਾਂ ਦੇ ਘਰਦਿਆਂ ਨੂੰ ਵੀ ਇਹ ਚੀਜ਼ ਦਾ ਪਤਾ ਸੀ। ਜੇ ਆਪਣੇ ਘਰ ਹੁਣ ਐਡੀ ਵੱਡੀ ਕੋਠੀ ਬਣਾਈ ਗਈ ਹੈ, ਘਰੇ ਆਪਾਂ ਨੂੰ ਪਤਾ ਤਾਂ ਹੁੰਦੀ ਹੈ ਨਹੀਂ ਵੀ ਆਪਾਂ ਨੂੰ ਆਮਦਨ ਕਿੱਥੋਂ ਆ ਰਹੀ ਹੈ ਇਹ ਚੀਜ਼ ਦੀ, ਹੈ ਨਾ, ਕਿੱਥੋਂ ਆਪਾਂ ਇਹ ਚੀਜ਼ ਬਣਾ ਰਹੇ ਹਾਂ। ਵੀਰੇ, ਮੇਨ ਚੀਜ਼ ਤਾਂ ਇਹੀ ਆ ਵੀ ਉਹ ਬੱਚਿਆਂ ਦਾ ਕੀ ਕਸੂਰ ਸੀ?
ਲੱਗਦਾ
ਵੀਰੇ, ਮੰਨ ਲਓ ਪੁਲਿਸ ਵਾਲੇ ਚਾਹਣ ਨਾ, ਅੱਧੇ ਘੰਟੇ ਦੇ ਵਿੱਚ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕਦਾ ਹੈ। ਕਿਸੇ ਮੰਨ ਕੇ ਚਲੋ ਆਪਾਂ ਡਰ ਕੇ ਨਹੀਂ ਕਹਿ ਰਹੇ, ਮਰਨਾ ਸਭ ਨੇ ਹੈ। ਕਿਸੇ ਐਮਐਲਏ ਦੀ ਧੀ ਜਾਂ ਭੈਣ ਨਾਲ ਇਹ ਚੀਜ਼ ਹੋਈ ਹੁੰਦੀ ਨਾ, ਅੱਜ ਨੂੰ ਸਾਰਾ ਕੁਝ ਸਾਹਮਣੇ ਹੁੰਦਾ।
ਅੱਜ ਉਹਨਾਂ ਦਾ ਘਰ ਬਰਬਾਦ ਹੋ ਗਿਆ। ਸਾਨੂੰ ਸਾਰਾ ਨਗਰ ਸਾਡਾ, ਸਾਰੀ ਨਗਰ ਪੰਚਾਇਤ, ਮੇਰੀਆਂ ਮਾਵਾਂ ਭੈਣਾਂ ਸਾਰੀਆਂ ਨਾਲ ਖੜੀਆਂ ਨੇ ਵੀ ਸਾਨੂੰ ਜਾਂ ਤਾਂ ਇਨਸਾਫ ਚਾਹੀਦਾ ਵੀ ਇਹ ਚੀਜ਼ ਸਾਰੀ ਪਤਾ ਲੱਗਣੀ ਚਾਹੀਦੀ ਹੈ। ਜਿਹੜੀ ਉਹਦੀ ਕੋਠੀ ਬਣੀ ਹੋਈ ਆ, ਸਾਰਾ ਕੁਛ ਇਹ ਜ਼ਬਤ ਹੋਣਾ ਚਾਹੀਦਾ, ਪੜਤਾਲ ਕੀਤੀ ਜਾਵੇ ਵੀ ਇਹ ਕਿੱਥੋਂ ਉਹਨੇ ਬਣਾਈ ਆ, ਕੀ ਇਹ ਚੀਜ਼ ਹੋਈ ਆ। ਵੀਰੇ, ਅੱਜ ਉਹਨਾਂ ਦੇ ਘਰ ਨਾਲ ਹੋਈ ਆ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦੀ ਹੈ ਚੀਜ਼। ਫਿਰ ਵਿਸ਼ਵਾਸ ਨਾਂ ਦੀ ਤਾਂ ਕੋਈ ਚੀਜ਼ ਰਹਿ ਨਾ ਨਾ ਗਈ। ਤੇ ਸਾਡਾ ਸਾਰਾ ਨਗਰ, ਅਸੀਂ ਕੱਲ੍ਹ ਨੂੰ ਹੋ ਸਕਿਆ ਵੀ ਜਿੱਥੋਂ ਵੀ ਤੱਕ ਸੰਘਰਸ਼ ਸਾਨੂੰ ਤੇਜ਼ ਕਰਨਾ ਪਿਆ ਅਸੀਂ ਕਰਾਂਗੇ, ਹਾਈਵੇ ਅਸੀਂ ਜਾਮ ਕਰਾਂਗੇ। ਅਸੀਂ ਕੁਛ ਨਹੀਂ ਕਹਿ ਸਕਦੇ, ਜਦੋਂ ਬੱਚੇ ਦੀ ਲਾਸ਼ ਹੀ ਬਰਾਮਦ ਨਹੀਂ ਹੋਈ, ਉਹਦੇ ਬਾਰੇ ਕੀ ਕਹਿ ਸਕਦੇ ਹਾਂ ਆਪਾਂ ਵੀ। ਬਾਕੀ ਉਹਨਾਂ ਤੇ ਕਿੰਨਾ ਕੁ ਜ਼ੁਲਮ ਹੋਇਆ ਉਹ ਤਾਂ ਉਹੀ ਜਾਣਦੇ ਨੇ।
ਮੁੰਡਾ।